Hello friends, welcome back. ਚਲੋ ਫਿਰ ਇੱਕ ਬਣਾਈਏ ਨਵਾਂ ਡਿਜ਼ਾਈਨ ਦੋ ਰੰਗ ਦਾ। ਤੁਸੀਂ ਮਲਟੀ ਕਲਰ ਵੀ ਯੂਜ਼ ਕਰ ਸਕਦੇ ਆ, ਨੋ ਪ੍ਰੋਬਲਮ, ਪਰ ਮੈਂ ਦੋ ਕਲਰ ਹੀ ਯੂਜ਼ ਕਰਕੇ ਸਿਖਾ ਰਹੀ ਹਾਂ। ਇਹ ਦੇਖੋ, ਮੈਂ ਇਸ ਵਾਰੀ ਇਹ ਦੋਨੋਂ ਲਾਈਟ ਕਲਰ ਹੀ ਲੈ ਲਏ, ਮਤਲਬ ਇਹ ਕਲਰ ਲਏ ਆ। ਦੇਖਦੇ ਆ ਕੀ ਬਣਦਾ ਇਹਦੇ ਵਿੱਚ। ਇਹ ਦੇਖੋ, ਇਹ ਵਾਈਟ ਕਲਰ ਲੈ ਲਿਆ, ਯੈਲੋ ਕਲਰ। ਇਹ ਬਹੁਤ ਸੌਖਾ ਡਿਜ਼ਾਈਨ ਆ, ਸਿੱਧਾ ਪੁੱਠਾ ਹੀ ਹੈ ਬਸ, ਸਿੱਧੀ ਸਿਲਾਈ ਪੁੱਠੀ ਸਿਲਾਈ, ਸਿੱਧੀ ਸਿਲਾਈ ਪੁੱਠੀ ਸਿਲਾਈ, ਪੁੱਠੀ ਸਾਰੀ ਪੁੱਠੀ, ਸਿੱਧੀ ਦੀ ਪਹਿਲੀ ਸਿਲਾਈ ਦੇ ਵਿੱਚ ਕਰਨਾ। ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਹੈ, ਤਿੰਨ ਤਿੰਨ ਕੁੰਡਿਆਂ ਦਾ, ਤਿੰਨ ਤਿੰਨ ਕੁੰਡਿਆਂ ਦਾ ਇਹ ਡਿਜ਼ਾਈਨ ਹੈ ਤੇ ਦੋ ਕੁੰਡੇ ਜਿਹੜੇ ਤੁਸੀਂ ਉਹ ਐਜ ਸਟਿਚ ਲੈ ਲੈਣੇ ਆ, ਤਿੰਨ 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 ਦਾ ਕੰਬੀਨੇਸ਼ਨ ਲੈਣਾ। ਇਹ ਦੇਖੋ, ਇਹ ਕਿੱਦਾਂ ਬਣਨਾ। ਇਹ ਐਜ ਸਟਿਚ ਹੈ ਸਾਡਾ, ਐਜ ਸਟਿਚ ਆ ਗਿਆ, ਇਹ ਆ ਗਿਆ। ਹੁਣ ਦੇਖੋ ਇੱਥੇ ਕੀ ਕਰਨਾ, ਇੱਥੋਂ ਹੀ ਸ਼ੁਰੂ ਕਰ ਲੈਣਾ ਆਪਾਂ। ਇਹ ਮੈਂ ਜਸਟ ਜਿੱਦਾਂ ਬਾਰਡਰ ਬਣਾਇਆ ਨਾ, ਇਸ ਤਰ੍ਹਾਂ ਬਣਾ ਲਿਆ, ਥੋੜਾ ਸਿੱਧੀ ਪੁੱਠੀ ਸਿਲਾਈ ਪਾ ਲਈ ਉੱਪਰ। ਤੇ ਇਹ ਦੇਖੋ ਇਹ ਕਿੱਦਾਂ ਬੁਣਨਾ। ਇਹ ਜਿਹੜਾ ਇੱਕ ਦੋ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਨਾ, ਤਿੰਨ ਦੇ ਵਿੱਚੋਂ ਕੀ ਕਰਨਾ, ਇਹ ਜਿਹੜਾ ਵਿੱਚ ਵਾਲਾ ਕੁੰਡਾ ਆ ਇਹਨੂੰ ਅਸੀਂ ਪਹਿਲਾਂ ਲਿਆਣਾ ਔਰ ਪਿਛਲੇ ਵਾਲੇ ਨੂੰ ਪਿੱਛੇ ਲੈ ਜਾਣਾ, ਐਦਾਂ ਕਰਕੇ, ਇੱਦਾਂ ਕਰਕੇ ਇਸ ਕੁੰਡੇ ਨੂੰ ਅਸੀਂ ਇਸ ਸਿਲਾਈ 'ਚ ਪਾ ਲੈਣਾ, ਮਤਲਬ ਇੱਦਾਂ ਤਿੰਨ ਹੋ ਗਏ, ਇਹਨੂੰ ਪਲਟ ਦਿੱਤਾ, ਸ਼ਿਫਟ ਕਰ ਦਿੱਤਾ, ਠੀਕ ਹੈ। ਹੁਣ ਕੀ ਕਰਨਾ, ਹੁਣ ਇਹ ਜਿਹੜੇ ਤਿੰਨ ਕੁੰਡੇ ਹੈਗੇ ਆ, ਇਹਨਾਂ ਤਿੰਨ ਕੁੰਡਿਆਂ ਨੂੰ ਪਿੱਛੋਂ ਸਿੱਧਾ ਬੁਣਨਾ, ਵਲ ਪਾਣਾ, ਫੇਰ ਸਿੱਧਾ ਬੁਣਨਾ ਇੱਦਾਂ। ਫੇਰ ਅਗਲੇ ਤਿੰਨ ਕੁੰਡਿਆਂ ਦੇ ਵਿੱਚੋਂ ਇੱਦਾਂ ਤੁਸੀਂ ਲੈ ਕੇ ਇਹਨੂੰ ਇੱਦਾਂ ਪਲਟ ਲੈਣਾ, ਅੱਗੇ ਲੈ ਆਉਣਾ, ਅੱਗੇ ਲਿਆ ਕੇ ਤੇ ਇਹ ਜਿਹੜੇ ਤਿੰਨ ਕੁੰਡੇ ਹੈਗੇ ਆ ਸਾਡੇ ਅਗਲੇ, ਜਿਹੜੇ ਇੱਕ ਤਾਂ ਦੋ ਪਲਟੇ ਆ ਤੇ ਇੱਕ ਪਿਛਲਾ ਕੁੰਡਾ, ਇਹ ਪਿਛਲੇ ਕੁੰਡੇ ਨੂੰ ਲੈ ਕੇ ਇਹਦੇ ਵਿੱਚ ਜੀ ਹੁਣ ਕੀ ਕਰਨਾ, ਹੁਣ ਜਿਹੜੇ ਅਗਲੇ ਤਿੰਨ ਕੁੰਡੇ ਆ ਉਹਨਾਂ ਦੇ ਵਿੱਚੋਂ ਇਸ ਕੁੰਡੇ ਨੂੰ ਅਸੀਂ ਲੈ ਕੇ ਅੱਗੇ ਲੈ ਆਉਣਾ ਔਰ ਜਿਹੜਾ ਪਿੱਛੇ ਪਹਿਲਾ ਕੁੰਡਾ ਸੀਗਾ ਉਹਨੂੰ ਪਿੱਛੇ ਲੈ ਜਾਣਾ, ਇਹ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਣਾ ਇੱਦਾਂ, ਇਹ ਲੈ ਗਏ। ਫਿਰ ਇਹਦੇ ਵਿੱਚੋਂ ਇਹ ਤਿੰਨ ਕੁੰਡੇ, ਦੋ ਇਹੀ ਕੁੰਡੇ ਆ ਔਰ ਤੀਸਰਾ ਪਿਛਲਾ ਕੁੰਡਾ, ਉਹਨੂੰ ਸਿੱਧਾ ਬੁਣਨਾ, ਪਿੱਛੋਂ ਵਲ ਪਾਉਣਾ, ਇੱਕ ਵਾਰੀ ਹੋਰ ਬੁਣਨਾ, ਮਤਲਬ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਾਤੇ, ਤਿੰਨ ਦੇ ਤਿੰਨ ਬਣਾਉਣੇ, ਪਰ ਥੋੜ੍ਹਾ ਪਲਟ ਲੈਣਾ ਇੱਦਾਂ, ਇੱਦਾਂ ਕਰਕੇ ਇਹਨੂੰ ਪਿੱਛੇ ਲੈ ਜਾਣਾ। ਇਹ ਕਈ ਵਾਰੀ ਇਹ ਥੋੜ੍ਹਾ ਜਿਹਾ ਲੂਜ਼ ਹੋ ਜਾਂਦਾ ਨਾ ਤਾਂ ਫਿਰ ਇਹ ਥੱਲੇ ਚਲ ਜਾਂਦਾ। ਇਹ ਦੇਖੋ, ਇਹ ਆ ਗਏ।
ਇਹਨੂੰ ਇੱਦਾਂ ਲੈ ਆਂਦਾ, ਇਹ ਤਿੰਨਾਂ ਦਾ ਅਸੀਂ ਫੇਰ ਇੱਕ ਬਣਾ ਲਿਆ ਔਰ ਉੱਪਰੋਂ ਦੀ ਘੁਮਾਤਾ ਔਰ ਅਸੀਂ ਫਿਰ ਤਿੰਨਾਂ ਦਾ ਇੱਕ ਬਣਾ ਲਿਆ। ਇੱਦਾਂ ਅਸੀਂ ਤਿੰਨਾਂ ਦੇ ਤਿੰਨ ਬਣਾਉਣੇ, ਤਿੰਨਾਂ ਦੇ ਤਿੰਨ ਬਣਨੇ ਆ ਪਰ ਪਲਟਣ ਤੋਂ ਬਾਅਦ। ਇਹ ਦੇਖੋ, ਇੱਦਾਂ ਕਰਕੇ ਇਹਨੂੰ ਪਿੱਛੇ ਲੈ ਗਏ, ਇਹਨੂੰ ਅੱਗੇ ਲੈ ਆਏ। ਬਹੁਤ ਸੋਹਣਾ, ਬਹੁਤ ਲਵਲੀ ਡਿਜ਼ਾਈਨ ਬਣਦਾ। ਇਹਦੇ ਵਿੱਚ ਥੋੜ੍ਹਾ ਜਿਹਾ ਟਾਈਟ ਟਾਈਟਨੈਸ ਆ ਜਾਂਦੀ ਨਾ ਜਿੱਦਾਂ ਪਲਟਣ ਤੋਂ। ਫਿਰ ਇਹ ਆ ਗਏ, ਇੱਕ ਆਇਆ, ਇਹ ਦੇਖੋ। ਫਿਰ ਅਸੀਂ ਕੀ ਕੀਤਾ, ਇਹ ਲਿਆ, ਇਹ ਆ ਗਿਆ। ਇਸ ਤਰੀਕੇ ਨਾਲ ਬਣਾਉਣੀ ਸਾਰੀ ਸਿਲਾਈ ਜਿਹੜੀ ਇਸੇ ਤਰੀਕੇ ਨਾਲ ਪੈਣੀ ਸਾਡੀ। ਉਹਨੂੰ ਪਿੱਛੋਂ ਦੀ ਲੈ ਕੇ ਬਣਾ ਕੇ ਤਿੰਨਾਂ ਦਾ ਇੱਕ ਬਣਾ ਲੈਣਾ, ਇੱਕ, ਦੋ, ਤਿੰਨ। ਸੋ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ, ਕੋਈ ਸਾਡਾ ਕੁੰਡਾ ਘਟਿਆ ਨਹੀਂ, ਕੋਈ ਵਧਿਆ ਨਹੀਂ, ਕੋਈ ਕੁਛ ਨਹੀਂ ਬਣਿਆ, ਬਸ ਇੱਦਾਂ ਹੀ ਚਲਾਈ ਜਾਣਾ ਸਾਰਾ, ਸਾਰੀ ਸਿਲਾਈ ਇੱਦਾਂ ਹੀ ਪਾ ਲੈਣੀ ਹੈ। ਸਾਰੀ ਸਿਲਾਈ ਜਿਹੜੀ ਆ ਉਹ ਇਸੇ ਤਰੀਕੇ ਨਾਲ ਪੈ ਜਾਣੀ ਹੈ। ਸਾਰਾ ਇਸੇ ਤਰੀਕੇ ਨਾਲ ਪਾ ਕੇ ਇੱਦਾਂ ਬਣਨਾ ਹੈ। ਦੇਖੋ, ਤਿੰਨਾਂ ਦੇ ਤਿੰਨ ਬਣ ਕੇ, ਤਿੰਨਾਂ ਦੇ ਤਿੰਨ, ਤਿੰਨਾਂ ਦੇ ਤਿੰਨ। ਹੁਣ ਅਸੀਂ ਆ ਗਏ ਆਪਣੀ ਦੂਸਰੀ ਸਿਲਾਈ ਤੇ। ਦੂਸਰੀ ਸਿਲਾਈ ਪੁੱਠੇ ਪਾਸਿਓਂ ਜਿਹੜੀ ਆ ਉਹ ਸਾਰੀ ਪੁੱਠੀ ਪਾ ਲੈਣੀ ਆ, ਉਹਦੇ 'ਚ ਕੋਈ ਵੀ ਡਿਜ਼ਾਈਨ ਨਹੀਂ, ਬਸ ਉਹ ਜਿਹੜਾ ਡਿਜ਼ਾਈਨ ਪੈਣਾ ਸੀ ਉਹ ਪੈ ਗਿਆ। ਆ ਸਾਰੀ ਸਿਲਾਈ ਪੁੱਠੀ ਪਾ ਲੈਣੀ ਆ। ਆ ਗਏ ਜੀ ਅਸੀਂ ਆਪਣੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਜਿਹੜੀ ਆ ਉਹ ਸਾਡੀ ਸਾਰੀ ਸਿੱਧੀ ਪੈਣੀ ਆ, ਸਾਰੀ ਸਿਲਾਈ ਸਿੱਧੀ ਪੈਣੀ ਆ, ਕੋਈ ਵੀ ਇਹਦੇ ਵਿੱਚ ਉਹ ਨਹੀਂ ਪੈਣਾ ਡਿਜ਼ਾਈਨ। ਸੋਹਣਾ ਜਿਹਾ ਦਿਸਣ ਲੱਗ ਗਿਆ। ਹੁਣ ਆ ਗਏ ਅਸੀਂ ਚੌਥੀ ਸਿਲਾਈ ਤੇ। ਚੌਥੀ ਸਿਲਾਈ ਜਿਹੜੀ ਉਹ ਸਾਰੀ ਪੁੱਠੀ ਪੈ ਜਾਣੀ, ਚੌਥੀ ਸਿਲਾਈ ਸਾਡੀ ਸਾਰੀ ਪੁੱਠੀ ਪੈਣੀ ਹੈ।
ਇਹ ਦੇਖੋ ਜੀ, ਇਹ ਇੱਕ ਕਲਰ ਨਾਲ ਬਣ ਗਿਆ। ਹੁਣ ਅਸੀਂ ਕਲਰ ਚੇਂਜ ਕਰ ਦੇਣਾ। ਇਹ ਇਹ ਪੀਲੇ ਤੇ ਪੀਲਾ ਦਿਸ ਰਿਹਾ ਨਾ, ਇਸ ਕਰਕੇ ਜ਼ਿਆਦਾ ਕਲੀਅਰ ਨਹੀਂ ਹੋ ਰਿਹਾ। ਹੁਣ ਜਦੋਂ ਅਸੀਂ ਕਲਰ ਚੇਂਜ ਕਰਨਾ, ਇਹਦੇ ਉੱਤੇ ਜਦੋਂ ਕਲਰ ਬਣਾਉਣਾ, ਉਹਦੇ ਨਾਲ ਫਿਰ ਇਹ ਜਿਹੜਾ ਆ ਬਹੁਤ ਸੋਹਣਾ ਲੱਗਣਾ। ਇਹ ਦੇਖੋ, ਇਹ ਅਸੀਂ ਬਣਾਇਆ। ਹੁਣ ਅੱਗੇ ਫੇਰ ਉਹੀ ਇਸ ਨੂੰ ਅਸੀਂ ਪਿੱਛੇ ਲੈ ਜਾਣਾ, ਇਹਨੂੰ ਅਸੀਂ ਇਹ ਕਰ ਲੈਣਾ। ਫਿਰ ਇਹਦੇ ਨਾਲ ਜਿਹੜੇ ਕੁੰਡੇ ਹੈਗੇ ਸਾਡੇ ਤਿੰਨ ਕੁੰਡੇ ਆ, ਉਹੀ ਜੋ ਪਹਿਲੀ ਸਿਲਾਈ ਬਣਾਈ ਸੀਗੀ ਉਹੀ ਸਿਲਾਈ ਅਸੀਂ ਦੂਸਰੇ ਕਲਰ ਨਾਲ ਬਣਾ ਦੇਣੀ। ਇਹ ਦੇਖੋ, ਇਹ ਆ ਗਿਆ ਇੱਕ ਵਲ ਪਿਆ ਔਰ ਉੱਪਰੋਂ ਦੀ ਵਲ ਪਿਆ, ਤਿੰਨ ਬਣ ਗਏ। ਫਿਰ ਅਗਲੇ ਨੂੰ ਪਲਟ ਲੈਣਾ, ਇੱਧਰ ਲੈ ਆਉਣਾ। ਇਹ ਦੇਖੋ, ਬਸ ਇਹ ਵੀ ਸਿਲਾਈ ਸਾਰੀ ਜਿਹੜੀ ਆ ਇਹ ਪਹਿਲੀ ਸਿਲਾਈ ਦੀ ਤਰ੍ਹਾਂ ਪੈ ਜਾਣੀ, ਜਿੱਦਾਂ ਅਸੀਂ ਪਹਿਲੀ ਸਿਲਾਈ ਪਾਈ ਆ ਇਹ, ਲੇਕਿਨ ਕਲਰ ਚੇਂਜ ਹੋ ਜਾਣਾ ਇਹਦੇ ਵਿੱਚ। ਇਹ ਜਿੰਨੇ ਮਰਜ਼ੀ ਕਲਰ ਤੁਸੀਂ ਇਹਦੇ ਤੇ ਲਗਾ ਲਓ, ਜਿੰਨੇ ਤੁਹਾਡੇ ਕੋਲ ਬਚੇ ਆ ਉਹਦਾ ਵੀ ਬਣਾ ਸਕਦੇ ਆ ਤੁਸੀਂ ਆ। ਇਹ ਤਾਂ ਮੈਂ ਇੱਦਾਂ ਬਣਾਇਆ ਨਾ ਦੱਸਣ ਲਈ, ਤੁਸੀਂ ਜਿੰਨੇ ਮਰਜ਼ੀ ਕਲਰ ਇਹਦੇ 'ਚ ਚੇਂਜ ਕਰ ਸਕਦੇ ਆ। ਬਹੁਤ ਸੋਹਣੀ ਲਾਈਨਸ ਆ ਜਾਂਦੀਆਂ, ਲਾਈਨਸ ਦੇ ਵਿੱਚ ਡਿਜ਼ਾਈਨ ਵੀ ਦਿਸਦਾ ਹੈ। ਇਹ ਦੇਖੋ, ਇਹ ਦੇਖੋ, ਇੱਦਾਂ ਕਰਨਾ, ਇੱਦਾਂ ਕਰਨਾ ਔਰ ਤਿੰਨ ਬਣਾ ਦੇਣੇ। ਇੱਦਾਂ ਇੱਦਾਂ ਇਹ ਸਾਰੀ ਸਿਲਾਈ ਪਾ ਦੇਣੀ। ਇਹ ਸਾਰੀ ਸਿਲਾਈ ਪਾ ਕੇ ਮੈਂ ਦਿਖਾਉਂਦੀ ਹਾਂ। ਦੇਖੋ, ਇਹ ਸਿਲਾਈ ਪੈ ਗਈ ਸਾਰੀ, ਇਹ ਆ ਗਈ। ਹੁਣ ਪੁੱਠੀ ਸਿਲਾਈ, ਮਤਲਬ ਇਹ ਦੂਸਰੀ ਸਿਲਾਈ ਦੀ ਤਰ੍ਹਾਂ ਪੁੱਠੀ ਸਿਲਾਈ ਸਾਰੀ ਪੁੱਠੀ ਪੈ ਜਾਣੀ। ਬਸ ਇਹੀ ਹੈ ਜੀ ਇੱਕ ਡਿਜ਼ਾਈਨ, ਸਿੱਧਾ ਪੁੱਠਾ ਬੁਣਨਾ ਬਸ, ਇੱਕ ਸਿੱਧੀ ਤੇ ਤਿੰਨ ਪੁੱਠੀਆਂ ਆਉਣੀਆਂ, ਦੋ ਪੁੱਠੀਆਂ ਆਉਣੀਆਂ, ਤੇ ਸਿੱਧੀ ਸਿਲਾਈ ਜਿਹੜੀ ਪਹਿਲੀ ਸਿਲਾਈ ਉਹਦੇ ਵਿੱਚ ਹੀ ਬਸ ਤਿੰਨ ਦੇ ਤਿੰਨ ਬਣਾ ਦੇਣੇ। ਬਹੁਤ ਹੀ ਪਿਆਰਾ, ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ, ਬਣਾ ਕੇ ਦੇਖਣਾ। ਇਹ ਦੇਖੋ ਫਰੈਂਡਸ, ਇਹ ਬਣ ਗਿਆ ਹੈ ਸੋਹਣਾ ਜਿਹਾ ਪਿਆਰਾ ਜਿਹਾ ਡਿਜ਼ਾਈਨ। ਇਹ ਦੇਖੋ, ਇਹ ਦੇਖੋ, ਬੜੀ ਅੱਛੀ ਤਰ੍ਹਾਂ ਬਣਿਆ। ਦੋ ਕਲਰ ਦਾ ਸਿੱਧਾ ਪੁੱਠਾ, ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਆ ਇਹ। ਇੱਕ ਸਿਲਾਈ ਦੇ ਵਿੱਚ ਤਿੰਨ ਦੇ ਤਿੰਨ ਬਣਾਉਣੇ ਆ, ਪਲਟ ਕੇ ਤਿੰਨ ਦੇ ਤਿੰਨ ਬਣਾਉਣੇ ਔਰ ਖਤਮ, ਸਿੱਧਾ ਪੁੱਠਾ ਬੁਣ ਦੇਣਾ ਬਸ। ਇਹ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਲਵਲੀ ਡਿਜ਼ਾਈਨ ਬਣਿਆ। ਜਿਹੜੇ ਮਰਜ਼ੀ ਕਲਰ ਤੁਸੀਂ ਆਹ ਡਿਫਰੈਂਟ ਆ, ਡਿਫਰੈਂਟ ਡਿਫਰੈਂਟ ਅਲੱਗ-ਅਲੱਗ ਵੀ ਕਰ ਸਕਦੇ ਆ। ਸਵੈਟਰ 'ਚ ਪਾ ਲਓ, ਡਾਰਕ ਕਲਰ 'ਚ ਲੈ ਲਓ, ਲਾਈਟ ਕਲਰ 'ਚ ਲੈ ਲਓ, ਜਿਹੜੇ ਮਰਜ਼ੀ ਕਲਰ 'ਚ ਲੈ ਲਓ। ਇਹ ਦੇਖੋ ਪੁੱਠੇ ਪਾਸੇ ਵੀ ਬਸ ਉਹੀ ਸੋਹਣਾ ਜਿਹਾ ਆ ਜਾਂਦਾ ਹੈ, ਨੀਟ ਐਂਡ ਕਲੀਨ, ਬਹੁਤ ਪਿਆਰਾ ਡਿਜ਼ਾਈਨ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਦੇਖੋ, ਦੇਖੋ, ਇਹ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਲੱਗ ਰਿਹਾ। ਇਸ ਤਰੀਕੇ ਨਾਲ ਬਣਾਓ, ਬਣਾ ਕੇ ਦੇਖੋ, ਸਿੱਧਾ ਪੁੱਠਾ ਹੀ ਹੈ ਤੇ ਬਿਲਕੁਲ ਇਹ ਫੱਟੀਆਂ ਫੱਟੀਆਂ ਜਿਹੀਆਂ ਨੇ, ਧਾਰੀਆਂ ਧਾਰੀਆਂ ਨਹੀਂ ਆਉਂਦੀਆਂ। ਇਹ ਦੇਖੋ, ਇਹਦੇ 'ਚ ਪਤਾ ਲੱਗਦਾ ਕਿ ਡਿਜ਼ਾਈਨ ਪਿਆ ਹੈ, ਸੋਹਣਾ ਜਿਹਾ ਲਵਲੀ ਜਿਹਾ ਡਿਜ਼ਾਈਨ ਦੇਖੋ।